ਆਪਾਂ ਅੱਜ ਜੌਂਡੀਅਰ ਦੀ ਏਜੰਸੀ ਆਏ ਸੀ ਫਿਰੋਜ਼ਪੁਰ ਕੈਂਟ, ਤੇ ਆ ਜੌਂਡੀਅਰ ਵਾਲਿਆਂ ਕੋਲੇ ਪੁਰਾਣੇ ਟਰੈਕਟਰ ਖਲੋਤੇ ਨੇ ਤੇ ਆਜੋ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਦਿੰਨੇ ਆ। ਬਾਕੀ ਟਰੈਕਟਰ ਬੜੀ ਵਧੀਆ ਹਾਲਤ ਦੇ ਨੇ ਤੇ ਲੋਕੀ ਪੁਰਾਣਾ ਦੇ ਕੇ ਕਟਾ ਕੇ ਤੇ ਨਵਾਂ ਲੈ ਜਾਂਦੇ ਆ। ਤੇ ਆਹ ਹੈਗਾ 5310 4x4, ਆ 4x4 ਆ 5310, ਟਰੈਕਟਰ ਵੀ ਬਹੁਤ ਸਾਫ਼ ਆ। ਤੇ ਆਹ ਹੈਗਾ, ਆ ਵੀ 5310 ਆ LT model, ਜੇ ਕਿਸੇ ਭਰਾ ਨੇ LT model ਲੈਣਾ ਹੋਵੇ। ਤੇ ਆਹ ਹੈਗਾ 5210 ਤੇ ਇੱਕ ਮੈਸੀ 241। ਆ ਛੋਟਾ ਟਰੈਕਟਰ ਕੇ ਛੋਟੇ ਕਿਸਾਨ ਭਰਾ ਨੇ ਲੈਣਾ ਹੋਵੇ 5104, ਤੇ ਇੱਕ DI 265, ਤੇ ਇੱਕ ਆ ਬਾਈ ਨਵਿਆਂ ਵਰਗਾ ਟਰੈਕਟਰ ਖਲੋਤਾ, ਬਾਈ ਹੋਰੀਂ 50 75 ਲੈ ਗਏ ਸੀ, ਏਸੀ ਕੈਬਨ ਵਾਲਾ। ਤੇ ਇੱਕ ਆਹ ਖਲੋਤਾ ਬਿਲਕੁਲ ਨਵਾਂ ਹੀ ਟਰੈਕਟਰ ਪਿਆ, ਕੁਛ ਘੰਟੇ ਹੀ ਚੱਲਿਆ, ਮਹਿੰਦਰਾ ਨੋਵੋ 755 DI। ਤੇ ਟਰੈਕਟਰ ਨਵਾਂ ਤੁਹਾਨੂੰ ਕੰਡੀਸ਼ਨ ਤੋਂ ਹੀ ਦਿਸਦਾ ਪਿਆ, ਟਾਇਰਾਂ ਤੋਂ ਪਤਾ ਲੱਗਦਾ ਪਿਆ ਟਰੈਕਟਰ ਥੋੜ੍ਹਾ ਹੀ ਚੱਲਿਆ, ਕਿ 400-500 ਘੰਟਾ ਟਰੈਕਟਰ ਚੱਲਿਆ ਸਾਰਾ। ਤੇ 75 ਹਾਰਸ ਪਾਵਰ ਟਰੈਕਟਰ ਆ। ਜੇ ਕਿਸੇ ਨੇ ਸਾਈਲੇਜ ਮਸ਼ੀਨ ਵਗੈਰਾ ਤੇ ਲਾਉਣਾ ਹੈ ਤੇ ਕੰਮ ਕਰਨਾ ਤੇ ਟਰੈਕਟਰ ਲਿਜਾ ਸਕਦੇ ਆ। ਤੇ ਬਾਈ ਰੇਟ ਤੇ ਆਪਾਂ ਮਾਡਲ ਤਾਂ ਨਹੀਂ ਦੱਸਿਆ, ਤੁਸੀਂ ਡਾਇਰੈਕਟ ਵਿੱਚ ਨੰਬਰ ਦਿੱਤਾ, ਏਜੰਸੀ ਵਾਲਿਆਂ ਨਾਲ ਕੰਟੈਕਟ ਕਰਕੇ ਤੇ ਇਹਨਾਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਜੇ। ਆਪਾਂ ਤਾਂ ਸਿਰਫ ਇਹੀ ਦੱਸਿਆ ਵੀ ਟਰੈਕਟਰ ਆਹ ਵਾਲੇ ਟਰੈਕਟਰ ਖਲੋਤੇ ਆ, ਤੇ ਜਿਹੜੇ ਭਰਾ ਨੇ ਕੋਈ ਲੈਣਾ ਤੇ ਫਿਰੋਜ਼ਪੁਰ ਕੈਂਟ ਏਜੰਸੀ ਦੇ ਵਿੱਚ ਫੋਨ ਕਰਕੇ ਲੈ ਸਕਦੇ ਆ। ਸਰਦਾਰ ਐਗਰੋ ਟਰੈਕਟਰ ਇੰਜ ਵਰਕਸ, ਤੇ ਬਾਈ ਹੋਰਾਂ ਉਹਦੇ ਨਾਲ ਗੱਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਜੀ। ਧੰਨਵਾਦ ਜੀ।